ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਮਹਾਂਪੁਰਖ ਕਹਿੰਦੇ ਹੁੰਦੇ ਸਨ, ਜੇ ਬੰਦਾ ਗਿਆਨ ਚਾਹੁੰਦਾ ਤਾਂ ਮਰਨ ਤੋਂ ਪਹਿਲਾਂ ਇੱਕ ਵਾਰੀ ਮਰਨਾ ਪੈਂਦਾ ਹੈ। ਜਿਹੜੇ ਇੱਥੇ ਰਹਿੰਦਿਆਂ ਮਾਇਆ ਵੱਲੋਂ, ਹਉਮੈ ਵੱਲੋਂ ਨਹੀਂ ਮਰਦੇ, ਉਹਨਾਂ ਨੂੰ ਬਾਰ-ਬਾਰ ਮਰਨਾ ਪੈਂਦਾ ਹੈ। ਤੇ ਜਿਹੜੇ ਜਿਉਂਦੇ ਜੀ ਇੱਕ ਵਾਰੀ ਮਰ ਗਏ, ਉਹ ਅਮਰ ਹੋ ਗਏ, ਸਦਾ ਸਦਾ ਲਈ ਜੀਵਤ ਹੋ ਗਏ, ਜਨਮ ਮਰਨ ਦੇ ਬੇੜ ਕੱਟੇ ਗਏ, ਸਗੋਂ ਹੋਰਨਾਂ ਦੇ ਕੱਟਣ ਯੋਗ ਵੀ ਪ੍ਰਭੂ ਨੇ ਕਰ ਦਿੱਤੇ। ਸੋ ਇੱਕ ਵਾਰੀ ਇੱਕ ਮਾਤਾ ਭਾਗੋਵਾਲ ਤੋਂ ਆਪ ਜੀ ਦੇ ਦਰਸ਼ਨ ਕਰਨ ਆਈ। ਆਪ ਨੇ ਉਸ ਮਾਤਾ ਨੂੰ ਕਿਹਾ ਕਿ ਇੱਕ ਨਿਹੰਗ ਸਿੰਘ ਡਾਕਟਰ ਸਿਵ ਸਿੰਘ ਜੀ ਗੁਰਦਾਸਪੁਰ ਵਾਲੇ, ਉਹਨਾਂ ਨੂੰ ਬਾਬਾ ਜੀ ਨਿਹੰਗ ਸਿੰਘ ਹੀ ਕਹਿੰਦੇ ਹੁੰਦੇ ਸਨ, ਤੇ ਮਾਤਾ ਨੂੰ ਆਖਣ ਲੱਗੇ, ਉਹ ਭਾਗੋਵਾਲ ਤੋਂ ਇੱਥੇ ਆਉਂਦਾ ਹੁੰਦਾ ਸੀ, ਉਹ ਮਰ ਗਿਆ ਕਿ ਹੈਗਾ? ਉਹ ਮਾਈ ਇੱਕਦਮ ਕਹਿਣ ਲੱਗੀ, ਨਾ ਬਾਬਾ ਜੀ, ਉਹ ਤਾਂ ਬਿਲਕੁਲ ਠੀਕ ਹੈ, ਸੁਖੀ ਸ਼ਾਂਤੀ ਰਾਜੀ ਖੁਸ਼ੀ ਹੈ। ਆਪ ਨੇ ਫਿਰ ਬਚਨ ਕੀਤਾ, ਨਹੀਂ, ਉਹ ਮਰ ਗਿਆ। ਮਾਤਾ ਘਬਰਾਈ ਹੋਈ ਕਹਿਣ ਲੱਗੀ, ਨਾ ਜੀ, ਰੱਬ ਸੁੱਖ ਰੱਖੇ, ਉਹ ਬਿਲਕੁਲ ਰਾਜੀ ਬਾਜੀ ਹੈ ਜੀ, ਉਹ ਤਾਂ ਬੜੇ ਪਿਆਰ ਨਾਲ ਬਾਣੀ ਪੜ੍ਹਦਾ, ਠੀਕ ਠਾਕ ਹੈ। ਤੀਜੀ ਵਾਰੀ ਬਾਬਾ ਜੀ ਨੇ ਫਿਰ ਬਚਨ ਕੀਤਾ ਕਿ ਜਿਹੜੀ ਗੱਲ ਤੈਨੂੰ ਮੈਂ ਕਹਿੰਦਾ ਉਹ ਤੈਨੂੰ ਸਮਝ ਨਹੀਂ ਲੱਗਦੀ। ਨਿਹੰਗ ਡਾਕਟਰ ਸਿਵ ਸਿੰਘ ਮਰ ਗਿਆ। ਜਦ ਤੱਕ ਇਹ ਸੰਸਾਰ ਵੱਲ ਵੱਲੋਂ ਨਹੀਂ ਮਰਦਾ ਤੇ ਉਹ ਨਿਰੰਕਾਰ ਵੱਲ ਜਿਉਂਦਾ ਨਹੀਂ ਹੋ ਸਕਦਾ। ਸੋ ਬਾਬਾ ਜੀ ਦਾ ਕਹਿਣ ਤੋਂ ਭਾਵ ਸੀ ਕਿ ਡਾਕਟਰ ਸਿਵ ਸਿੰਘ ਸੰਸਾਰ ਵੱਲੋਂ, ਮੋਹ ਮਾਇਆ ਵੱਲੋਂ ਮਰ ਚੁੱਕੇ ਹਨ, ਕਿਉਂਕਿ ਜੀਂਦਿਆਂ ਜੀ ਇੱਕ ਵਾਰੀ ਮਰ ਜਾਈਏ ਤਾਂ ਫਿਰ ਹੀ ਪਰਮਾਤਮਾ ਦੇ ਦਰਸ਼ਨ ਦੀਦਾਰ ਹੁੰਦੇ ਹਨ। ਪਾਤਸ਼ਾਹ ਬਾਣੀ ਵਿੱਚ ਵੀ ਕਹਿੰਦੇ ਹਨ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਸੋ ਇਹ ਸੀ ਮਹਾਂਪੁਰਖਾਂ ਦੇ ਬਚਨ। ਸੋ ਆਪਾਂ ਵੀ ਬਚਨ ਕਮਾਈਏ ਮਹਾਂਪੁਰਖਾਂ ਤੇ, ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਨਸ਼ੇ ਪੱਤੇ ਤਿਆਗ ਕੇ, ਮਾਲਪਾ ਖਾਣੇ ਦਾ ਤਿਆਗ ਕਰਕੇ, ਗੁਰੂ ਲੜ ਲੱਗ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।